ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਭਾਈਚਾਰੇ ਦੇ ਵਿੱਚ 29 ਅਗਸਤ ਦਾ ਦਿਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨਤਾ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਗਾ। ਕੀ ਹੈ ਸੰਪੂਰਨਤਾ ਦਿਵਸ, ਕੀ ਹੈ ਇਸ ਦਿਵਸ ਨੂੰ ਮਨਾਉਣ ਦਾ ਇਤਿਹਾਸ? ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨੇ ਇਸੇ ਵਿਸ਼ੇ ਦੇ ਉੱਤੇ ਗੱਲ ਕਰਨੀ ਆ ਜੀ। ਇਸ ਵਿਸ਼ੇ ਦੇ ਉੱਤੇ ਚਾਨਣਾ ਪਾਈਏ ਉਸ ਤੋਂ ਪਹਿਲਾਂ ਆਪਾਂ ਨੂੰ ਜਾਣਨਾ ਜ਼ਰੂਰੀ ਹੈਗਾ ਸ਼੍ਰੀ ਆਦਿ ਗ੍ਰੰਥ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕੀ ਅੰਤਰ ਹੈਗਾ। ਪਹਿਲਾਂ ਆਪਾਂ ਇਸੇ ਅੰਤਰ ਦੇ ਬਾਰੇ ਵਿੱਚ ਗੱਲ ਕਰਦੇ ਹਾਂਗੇ। ਸ਼੍ਰੀ ਗੁਰੂ ਆਦਿ ਗ੍ਰੰਥ ਦੀ ਰਚਨਾ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਕਰਵਾਈ ਸੀ ਤੇ ਉਹਨਾਂ ਨੇ ਇਹ ਗ੍ਰੰਥ Bhai Gurdas ji ਕੋਲੋਂ ਲਿਖਵਾਇਆ ਸੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਕਰਵਾਈ ਗਈ ਹੈਗੀ ਤੇ ਉਹਨਾਂ ਨੇ ਇਹ ਗ੍ਰੰਥ ਸ਼੍ਰੀ ਮਨੀ ਜੀ ਤੋਂ ਤੇ ਬਾਬਾ ਦੀਪ ਜੀ ਪਾਸੋਂ ਲਿਖਵਾਇਆ ਸੀ। ਸ਼੍ਰੀ ਆਦਿ ਗ੍ਰੰਥ ਦੇ ਵਿੱਚ ਪਹਿਲੇ ਚਾਰ ਗੁਰੂਆਂ ਤੋਂ ਇਲਾਵਾ ਪੰਜਵੇਂ ਗੁਰੂ ਸ਼੍ਰੀ ਗੁਰੂ ਅਰਜਨ ਦੇਵ ਜੀ, 15 ਭਗਤਾਂ ਤੇ 11 ਭੱਟਾਂ ਦੀ ਬਾਣੀ ਦਰਜ ਹੈਗੀ। ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਦਿ ਗ੍ਰੰਥ ਦੀ ਬਾਣੀ ਦੇ ਨਾਲ ਨਾਲ ਨੌਵੇਂ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਦਰਜ ਹੈਗੀ। ਹੁਣ ਜੇ ਆਪਾਂ ਗੱਲ ਕਰੀਏ ਸ਼੍ਰੀ ਆਦਿ ਗ੍ਰੰਥ ਦੀ ਜੋ ਸਿਰਜਣਾ ਹੋਈ ਉਹ ਕਿਸ ਤਰ੍ਹਾਂ ਹੋਈ। ਸਿੱਖਾਂ ਦੇ ਪਹਿਲੇ ਗੁਰੂ ਸ਼੍ਰੀ Guru Nanak Dev Ji ਜਦੋਂ ਉਦਾਸੀਆਂ ਦੇ ਦਰਮਿਆਨ ਨਗਰ ਨਗਰ ਜਾਂਦੇ ਸੀ ਤਾਂ ਜਦੋਂ ਵੀ ਉਹਨਾਂ ਨੂੰ ਧੁਰੋਂ ਬਾਣੀ ਦਾ ਆਗਾਜ਼ ਹੁੰਦਾ ਸੀ ਤਾਂ ਗੁਰੂ ਨਾਨਕ ਦੇਵ ਜੀ ਕੋਲ ਇੱਕ ਪੋਥੀ ਹੁੰਦੀ ਸੀ ਤੇ ਉਹ ਪੋਥੀ ਦੇ ਵਿੱਚ ਉਹ ਬਾਣੀ ਲਿਖਦੇ ਸੀ ਤੇ ਅੱਗੇ ਉਹ ਬਾਣੀ ਸੰਗਤਾਂ ਨੂੰ ਸੁਣਾਈ ਜਾਂਦੀ ਸੀ। ਤੇ ਇਸੇ ਤਰ੍ਹਾਂ ਦੂਜੇ ਗੁਰੂ Shri Guru Angad Dev ji, ਤੀਸਰੇ ਗੁਰੂ Shri Guru Amardas ji, ਚੌਥੇ ਗੁਰੂ Shri Guru Ramdas ji, ਜਦੋਂ ਇਹਨਾਂ ਗੁਰੂ ਸਾਹਿਬਾਨਾਂ ਨੂੰ ਧੁਰੋਂ ਬਾਣੀ ਦਾ ਆਗਾਜ਼ ਹੁੰਦਾ ਸੀ ਤਾਂ ਗੁਰੂ ਸਾਹਿਬਾਨਾਂ ਦੇ ਕੋਲ ਪੋਥੀ ਹੁੰਦੀ ਸੀ ਤੇ ਉਸ ਪੋਥੀ ਦੇ ਵਿੱਚ ਉਸ ਬਾਣੀ ਨੂੰ ਲਿਖਿਆ ਜਾਂਦਾ ਸੀ। ਇਸੇ ਤਰ੍ਹਾਂ ਪਹਿਲੇ ਗੁਰੂ ਸਾਹਿਬਾਨ ਤੋਂ ਦੂਜੇ, ਦੂਜੇ ਤੋਂ ਤੀਜੇ, ਇਸ ਤਰ੍ਹਾਂ ਇਹ ਪੋਥੀਆਂ ਹੁੰਦੇ ਹੋਏ ਸ਼੍ਰੀ ਗੁਰੂ ਅਰਜਨ ਦੇਵ ਜੀ ਤੱਕ ਪਹੁੰਚੀਆਂ। ਤਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਇਹਨਾਂ ਗੁਰੂ ਸਾਹਿਬਾਨਾਂ ਦੀ ਬਾਣੀ ਨੂੰ ਇੱਕ ਥਾਂ ਤੇ ਇਕੱਤਰ ਕਰਨ ਲਈ ਸ਼੍ਰੀ ਆਦਿ ਗ੍ਰੰਥ ਦੀ ਰਚਨਾ ਕੀਤੀ ਤੇ ਉਹਨਾਂ ਨੇ ਇਸ ਗ੍ਰੰਥ ਦੇ ਵਿੱਚ ਪਹਿਲੇ ਚਾਰ ਗੁਰੂਆਂ ਤੋਂ ਇਲਾਵਾ 15 ਭਗਤਾਂ, 11 ਭੱਟਾਂ ਦੀ ਬਾਣੀ ਦਰਜ ਕੀਤੀ ਤੇ ਇਸ ਦੇ ਵਿੱਚ ਖੁਦ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਵੀ ਦਰਜ ਹੈਗੀ। ਇਹ ਗ੍ਰੰਥ ਉਹਨਾਂ ਨੇ ਭਾਈ ਗੁਰਦਾਸ ਜੀ ਪਾਸੋਂ ਲਿਖਵਾਇਆ ਸੀ ਤੇ ਇਹ ਗ੍ਰੰਥ 1601 ਈਸਵੀ ਦੇ ਵਿੱਚ ਉਹਨਾਂ ਨੇ ਇਸ ਦੀ ਰਚਨਾ ਕਰਨੀ ਸ਼ੁਰੂ ਕੀਤੀ ਤੇ 3 ਸਾਲਾਂ ਦੇ ਵਿੱਚ ਸ਼੍ਰੀ ਆਦਿ ਗ੍ਰੰਥ ਸੰਪੂਰਨ ਹੋਇਆ। ਤਾਂ ਇਸ ਦਾ ਹਰਿਮੰਦਰ ਸਾਹਿਬ ਦੇ ਵਿੱਚ ਜਦੋਂ ਪਹਿਲੀ ਵਾਰ ਪ੍ਰਕਾਸ਼ ਕੀਤਾ ਗਿਆ ਤਾਂ ਉਸ ਸਮੇਂ Baba Budha ji ਦੇ ਜੋ ਸਿਰ ਤੇ ਇਹ ਰੱਖਿਆ ਗਿਆ ਗੁਰੂ ਗ੍ਰੰਥ ਸਾਹਿਬ, ਤੇ ਮਗਰੋਂ ਜੋ ਸ੍ਰੀ ਗੁਰੂ ਅਰਜਨ ਦੇਵ ਜੀ ਸੀ ਉਹਨਾਂ ਨੇ ਚੌਰ ਸਾਹਿਬ ਦੀ ਸੇਵਾ ਕੀਤੀ। ਇਸ ਤਰ੍ਹਾਂ ਹਰਿਮੰਦਰ ਸਾਹਿਬ ਦੇ ਵਿੱਚ ਪਹਿਲੀ ਵਾਰ ਆਦਿ ਗ੍ਰੰਥ ਦੀ ਜੋ ਪ੍ਰਕਾਸ਼ ਹੋਇਆ ਸੀ।
ਤੇ ਉਸ ਤੋਂ 2 ਸਾਲ ਮਗਰੋਂ ਹੀ ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ, ਤਾਂ ਉਸ ਤੋਂ ਬਾਅਦ ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਬਣੇ। ਤਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਛੇਵੇਂ ਗੁਰੂ ਬਣਨ ਤੇ ਵੀ ਇਹ ਗੁਰੂ ਜੋ ਆਦਿ ਗ੍ਰੰਥ ਸੀ, ਇਹ ਹਰਿਮੰਦਰ ਸਾਹਿਬ ਦੇ ਵਿੱਚ ਹੀ ਸੁਸ਼ੋਭਿਤ ਸੀ। ਤਾਂ ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਹਰਿਮੰਦਰ ਸਾਹਿਬ ਤੋਂ ਕਰਤਾਰਪੁਰ ਆਉਂਦੇ ਨੇ, ਤਾਂ ਉਹ ਇਹ ਗ੍ਰੰਥ ਆਪਦੇ ਨਾਲ ਉੱਥੇ ਲੈ ਆਉਂਦੇ ਨੇਗੇ ਤੇ ਉਸ ਸਮੇਂ ਇਹ ਗ੍ਰੰਥ ਕਰਤਾਰਪੁਰ ਦੇ ਵਿੱਚ ਹੀ ਹੁੰਦਾ ਗਾ। ਤੇ ਉਸ ਤੋਂ ਬਾਅਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਰਤਾਰਪੁਰ ਸਾਹਿਬ ਤੋਂ ਜਦੋਂ ਕੀਰਤਪੁਰ ਸਾਹਿਬ ਜਾਂਦੇ ਨੇ, ਤਾਂ ਉਸ ਸਮੇਂ ਜੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਹੁੰਦੇ ਨੇ, ਉਹਨਾਂ ਦੇ ਪੁੱਤਰ Baba gurditta ji ਤੇ ਉਹਨਾਂ ਦੇ ਵੱਡੇ ਪੁੱਤਰ ਜੋ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੋਤੇ ਹੋਏ Dhir mal, ਇਸ ਗ੍ਰੰਥ ਨੂੰ ਆਪਣੇ ਕੋਲ ਰੱਖ ਲੈਂਦਾ ਗਾ। ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜੋਤੀ ਜੋਤ ਸਮਾਉਂਦੇ ਨੇ, ਤਾਂ ਉਸ ਤੋਂ ਬਾਅਦ ਸਿੱਖਾਂ ਦੇ ਸੱਤਵੇਂ ਗੁਰੂ ਜੋ ਸ਼੍ਰੀ ਹਰਿ ਰਾਏ ਜੀ ਬਣਦੇ ਨੇ, ਜੋ ਕਿ Dhir mal ਦੇ ਛੋਟੇ ਭਰਾ ਹੁੰਦੇ ਨੇ। ਤੇ ਉਸ ਸਮੇਂ Dhir mal ਬਹੁਤ ਗੁੱਸੇ ਦੇ ਵਿੱਚ ਆ ਜਾਂਦਾ ਕਿ ਉਸ ਦੇ ਕੋਲ ਗ੍ਰੰਥ ਸਾਹਿਬ ਸੀ ਤੇ ਉਸ ਨੂੰ ਆਸ ਸੀ ਕਿ ਅਗਲਾ ਗੁਰੂ ਸਿੱਖਾਂ ਦਾ ਉਹ ਹੋਵੇਗਾ, ਮਗਰ ਗੁਰੂ ਜੀ ਸ਼੍ਰੀ ਹਰਿ ਰਾਏ ਜੀ ਨੂੰ ਗੁਰੂ ਥਾਪ ਜਾਂਦੇ ਨੇਗੇ। ਤਾਂ ਜੋ Dhir mal ਹੁੰਦਾ ਗਾ, ਉਹ ਗੁਰੂ ਦੇ ਬਰਾਬਰ ਇੱਕ ਗੱਦੀ ਲਾ ਲੈਂਦਾ ਗਾ। ਤੇ ਉਸ ਤੋਂ ਬਾਅਦ ਸ਼੍ਰੀ ਹਰਿ ਰਾਏ ਜੀ ਅੱਗੇ ਆਪਣਾ ਗੁਰੂ ਥਾਪ ਕੇ ਜਾਂਦੇ ਨੇ ਆਪਣੇ ਪੁੱਤਰ ਸ਼੍ਰੀ ਹਰਿਕ੍ਰਿਸ਼ਨ ਜੀ ਨੂੰ। ਸੱਤਵੇਂ ਗੁਰੂ ਸਾਹਿਬਾਨ ਤੱਕ ਤਾਂ ਜੋ ਪਰੰਪਰਾ ਚੱਲਦੀ ਆ ਰਹੀ ਸੀ ਕਿ ਗੁਰੂ ਸਾਹਿਬਾਨ ਆਪਣੇ ਜਿਉਂਦੇ ਜੀ ਅਗਲਾ ਗੁਰੂ ਥਾਪ ਜਾਂਦੇ ਸੀਗੇ, ਮਗਰ ਜਦੋਂ ਅੱਠਵੇਂ ਗੁਰੂ ਜੀ ਦਾ ਜੋਤੀ ਜੋਤ ਸਮਾਉਣ ਦਾ ਸਮਾਂ ਸੀ, ਉਹ ਬੜੀ ਬਾਲ ਅਵਸਥਾ ਦੇ ਵਿੱਚ ਜੋਤੀ ਜੋਤ ਸਮਾਏ ਸੀ, ਤਾਂ ਉਹ ਬਕਾਲੇ ਵੱਲ ਇਸ਼ਾਰਾ ਕਰਕੇ ਕਹਿੰਦੇ ਨੇ ਕਿ ਅਗਲਾ ਗੁਰੂ ਉੱਥੇ ਹੈਗਾ। ਤਾਂ ਜੋ Dhir mal ਹੁੰਦਾ, ਉਹ ਇਸ ਚੀਜ਼ ਦਾ ਫਾਇਦਾ ਚੁੱਕ ਕੇ ਆਪਣੀ ਗੱਦੀ ਬਕਾਲੇ ਲਾ ਲੈਂਦਾ ਗਾ, ਕਿਉਂਕਿ ਉਸਦੇ ਕੋਲ ਆਦਿ ਗ੍ਰੰਥ ਦੀ ਬੀੜ ਵੀ ਹੁੰਦੀ ਹੈਗੀ। ਤਾਂ ਉਸ ਨੂੰ ਹੁੰਦਾ ਕਿ ਲੋਕ ਉਸ ਨੂੰ ਅਗਲਾ ਗੁਰੂ ਸਮਝਣਗੇ, ਮਗਰ ਇਵੇਂ ਨਹੀਂ ਹੁੰਦਾ। ਉੱਥੋਂ ਦੇ ਲੋਕ ਅਸਲੀ ਜੋ ਗੁਰੂ ਸਾਹਿਬਾਨ ਹੁੰਦੇ ਨੇਗੇ ਨੌਵੇਂ, Shri Guru teg Bahadur ji ਨੂੰ ਪਛਾਣਦੇ ਨੇ ਤੇ ਉਹ ਅਗਲੇ ਸਿੱਖਾਂ ਦੇ ਗੁਰੂ ਵਜੋਂ ਗੁਰਗੱਦੀ ਤੇ ਬਹਿੰਦੇ ਨੇਗੇ। ਉਸ ਤੋਂ ਬਾਅਦ ਸਮਾਂ ਆਉਂਦਾ ਗਾ Shri Guru Gobind Singh Ji ਦਾ। Shri Guru Gobind Singh Ji ਦਾ ਜ਼ਿਆਦਾਤਰ ਸਮਾਂ ਜੰਗਾਂ ਯੁੱਧਾਂ ਦੇ ਵਿੱਚ ਬੀਤਦਾ ਗਾ। ਅਨੰਦਪੁਰ ਦਾ ਕਿਲ੍ਹਾ ਛੱਡਣ ਤੋਂ ਬਾਅਦ ਮਾਛੀਵਾੜੇ ਦੇ ਜੰਗਲਾਂ ਦੇ ਵਿੱਚੋਂ ਹੁੰਦੇ ਹੋਏ ਅਨੇਕਾਂ ਮੀਲਾਂ ਦਾ ਸਫ਼ਰ ਤੈਅ ਕਰਕੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਤਲਵੰਡੀ ਸਾਬੋ ਕੇ ਆਉਂਦੇ ਨੇਗੇ ਦਮਦਮਾ ਸਾਹਿਬ, ਤਾਂ ਉਹ ਇੱਥੇ ਆ ਕੇ ਆਪਣਾ ਜੰਗ ਵਾਲਾ ਕਮਰ ਕੱਸਾ ਖੋਲ੍ਹਦੇ ਨੇ।
ਤੇ ਇਸ ਸਥਾਨ ਦੇ ਉੱਤੇ ਉਹ 9 ਮਹੀਨੇ 9 ਦਿਨ ਰਹੇ ਸੀ। ਤਾਂ ਇਸ ਸਥਾਨ ਤੇ ਆ ਕੇ ਉਹਨਾਂ ਨੇ ਆਦਿ ਗ੍ਰੰਥ ਦੇ ਵਿੱਚ ਆਪਣੇ ਪਿਤਾ ਦੀ ਬਾਣੀ ਦਰਜ ਕਰਕੇ ਇੱਕ ਗ੍ਰੰਥ ਦੀ ਰਚਨਾ ਕਰਨ ਦਾ ਜੋ ਸੋਚਿਆ, ਤਾਂ ਇਸ ਦੇ ਲਈ ਉਹਨਾਂ ਨੇ ਆਪਣੇ ਸਿੱਖਾਂ ਨੂੰ Dhir mal ਕੋਲ ਭੇਜਿਆ ਕਿ ਉਸ ਤੋਂ ਆਦਿ ਗ੍ਰੰਥ ਦੀ ਬੀੜ ਲੈ ਕੇ ਆਂਦੀ ਜਾਵੇ। ਤਾਂ ਜਦੋਂ ਗੁਰੂ ਦੇ ਸਿੱਖ Dhir mal ਕੋਲ ਜਾਂਦੇ ਨੇ ਤਾਂ Dhir mal ਉਹ ਬੀੜ ਦੇਣ ਤੋਂ ਇਨਕਾਰ ਕਰ ਦਿੰਦਾ ਗਾ ਤੇ ਇੱਕ ਤਰ੍ਹਾਂ ਤਾਨਾ ਮਾਰਦੇ ਹੋਏ ਸਿੱਖਾਂ ਨੂੰ ਕਹਿੰਦਾ ਕਿ ਅਗਰ ਤੁਹਾਡੇ ਗੁਰੂ ਇੰਨੇ ਪਹੁੰਚੇ ਹੋਏ ਨੇ ਤਾਂ ਉਹ ਖੁਦ ਇੱਕ ਗ੍ਰੰਥ ਦੀ ਰਚਨਾ ਕਰ ਲੈਣ, ਕਿਉਂਕਿ ਉਹ ਤਾਂ ਅੰਤਰਜਾਮੀ ਨੇ, ਉਹ ਸਭ ਜਾਣਦੇ ਨੇਗੇ। ਤਾਂ ਇਹੀ ਗੱਲ ਆ ਕੇ ਜੋ ਸਿੱਖ ਨੇ ਉਹ ਗੁਰੂ ਜੀ ਨੂੰ ਦੱਸਦੇ ਨੇ, ਤਾਂ ਗੁਰੂ ਜੀ ਮਨ ਬਣਾਉਂਦੇ ਨੇ ਤੇ ਉਹ ਭਾਈ ਮਣੀ ਜੀ ਨੂੰ ਤੇ ਬਾਬਾ ਦੀਪ ਸਿੰਘ ਜੀ ਨੂੰ ਸੱਦਾ ਭੇਜਦੇ ਨੇ ਤੇ ਇੱਕ ਗ੍ਰੰਥ ਦੀ ਰਚਨਾ ਕਰਵਾਈ ਜਾਂਦੀ ਹੈਗੀ। ਤਾਂ ਇੱਥੇ ਜੋ ਧਿਆਨ ਦੇਣ ਵਾਲੀ ਗੱਲ ਆ ਕਿ ਜਦੋਂ ਪਹਿਲਾਂ ਆਦਿ ਗ੍ਰੰਥ ਦੀ ਰਚਨਾ ਹੋਈ ਸੀ, ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕਰਵਾਈ ਸੀ, ਤਾਂ ਉਸ ਸਮੇਂ ਉਹਨਾਂ ਦੇ ਕੋਲ ਪਹਿਲੇ ਚਾਰ ਗੁਰੂਆਂ ਦੀਆਂ ਪੋਥੀਆਂ ਸੀ, ਜਿਸ ਤੋਂ ਉਹਨਾਂ ਨੇ ਇਸ ਆਦਿ ਗ੍ਰੰਥ ਦੀ ਰਚਨਾ ਕੀਤੀ ਸੀ। ਮਗਰ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਦਿ ਗ੍ਰੰਥ ਦੀ ਬਾਣੀ ਦਰਜ ਕੀਤੀ, ਤਾਂ ਉਸ ਸਮੇਂ ਉਹਨਾਂ ਦੇ ਕੋਲ ਕੋਈ ਵੀ ਪੋਥੀ, ਕੋਈ ਵੀ ਬੀੜ ਤੇ ਬਾਣੀ ਨਹੀਂ ਸੀ। ਉਹਨਾਂ ਨੇ ਆਪਣੀ ਦਿਵਯ ਸ਼ਕਤੀ ਦੇ ਨਾਲ ਉਹ ਆਦਿ ਗ੍ਰੰਥ ਦੀ ਜੋ ਬਾਣੀ ਸੀ, ਉਸ ਨੂੰ ਇਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਕਰਵਾਇਆ। ਇਸ ਤੋਂ ਇਲਾਵਾ ਉਹਨਾਂ ਨੇ ਇਸ ਆਦਿ ਗ੍ਰੰਥ ਦੀ ਬਾਣੀ ਦੇ ਨਾਲ ਨਾਲ ਆਪਣੇ ਪਿਤਾ ਜੀ ਦੀ ਬਾਣੀ ਦਰਜ ਕੀਤੀ, ਤਾਂ ਇੱਕ ਸੰਪੂਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਹੋਈ, ਜੋ ਕਿ 1706 ਈਸਵੀ ਦੇ ਵਿੱਚ ਇਹ ਗ੍ਰੰਥ ਸੰਪੂਰਨ ਹੋਇਆ। 29 ਅਗਸਤ 1706 ਈਸਵੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਸੰਪੂਰਨ ਹੋ ਕੇ ਉਸ ਦਾ ਪ੍ਰਕਾਸ਼ ਕੀਤਾ ਗਿਆ। ਤਾਂ ਇਹੀ ਇਤਿਹਾਸ ਆ ਕਿ ਇਸ ਦਿਨ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨਤਾ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਗਾ। ਇਸ ਤੋਂ ਬਾਅਦ 1708 ਈਸਵੀ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦਿੱਤੀ ਤੇ ਸਿੱਖਾਂ ਨੂੰ ਇਹ ਹੁਕਮ ਕੀਤਾ ਕਿ ਉਹਨਾਂ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਗੁਰੂ ਮੰਨਿਆ ਜਾਵੇ। ਤਾਂ 1708 ਈਸਵੀ ਦੇ ਉਸ ਦਿਨ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਤਾ ਗੱਦੀ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਗਾ। ਤਾਂ ਇਹ ਸੀ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਪੂਰਨਤਾ ਦਿਵਸ ਦਾ ਇਤਿਹਾਸ। 29 ਅਗਸਤ ਦੀ ਤਰੀਕ ਜੋ ਕਰੀਬ ਆ ਰਹੀ ਹੈਗੀ, ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨਤਾ ਦਿਵਸ ਕਰੀਬ ਆ ਰਿਹਾ ਹੈਗਾ। ਤਾਂ ਤੁਹਾਨੂੰ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਹੋਰ ਸੰਗਤਾਂ ਵੀ ਇਸ ਦਿਵਸ ਦਾ ਇਤਿਹਾਸ ਜਾਣ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।